ਨਵੇਂ ਫੈਬਰਿਕ, ਨਵੇਂ ਪ੍ਰਿੰਟ, ਨਵੇਂ ਡਿਜ਼ਾਈਨ, ਦੋ ਹਜ਼ਾਰ ਛੱਬੀ ਦੇ ਲੇਟੈਸਟ ਪ੍ਰਿੰਟ ਮੈਚਿੰਗ ਆਏ ਨੇ ਜੀ ਇਹ। ਇੱਕ ਤਾਂ ਆਹ ਫੈਬਰਿਕ ਆਇਆ, ਇਹ ਆਈ ਹੈ ਅਲਵੀਰਾ ਸਿਲਕ ਆਈ ਹੈ ਜੀ, ਬਿਲਕੁਲ ਨਵਾਂ, ਬਿਲਕੁਲ ਸੌਫਟ ਫੈਬਰਿਕ ਹੈ, ਖਾਦੀ ਟਾਈਪ ਫੈਬਰਿਕ ਹੈ, ਫੀਲ ਬਹੁਤ ਸੋਹਣੀ ਹੈ ਫੈਬਰਿਕ ਦੀ। ਸੋ ਪਲੇਨ ਬਾਟਮ ਆਏਗੀ ਇਹਦੇ ਨਾਲ ਮਸਲੀਨ ਦੀ, ਪਿਓਰ ਮਸਲੀਨ ਦੀ ਬਾਟਮ ਹੈ। ਇਹਦੇ 'ਚ ਪ੍ਰਿੰਟ ਮਿਲ ਜਾਣਗੇ ਤੁਹਾਨੂੰ। ਇਹਦੇ ਮੈਂ ਪ੍ਰਿੰਟ ਤੁਹਾਨੂੰ ਦਿਖਾਣਾ ਇੱਕ ਇੱਕ ਕਰਕੇ। ਇੱਕ ਆਏਗੀ ਜਫੀਰਾ ਸਿਲਕ ਜੀ, ਇਸ 'ਚ ਵੀ ਪ੍ਰਿੰਟ ਮਿਲ ਜਾਣਗੇ, ਪਿਓਰ ਕਰੇਪ ਦੀ ਬਾਟਮ ਹੈ ਇਹਦੇ ਨਾਲ, ਇਹ 'ਚ ਡਿਜ਼ਾਈਨ ਮਿਲ ਜਾਣਗੇ। ਇੱਕ ਆਏਗਾ ਖੀਨ ਖਾਬ ਦੀ ਮੈਚਿੰਗ ਆਏਗੀ ਜੀ, ਪਲੇਨ ਬਾਟਮ ਕਰੇਪ ਦੀ, ਇਹਦੇ 'ਚ ਵੀ ਕਲਰ ਡਿਜ਼ਾਈਨ ਮਿਲ ਜਾਣਗੇ। ਮੈਂ ਤੁਹਾਨੂੰ ਹੁਣ ਇੱਕ ਇੱਕ ਕਰਕੇ ਦਿਖਾਣਾ, ਪਹਿਲਾਂ ਇਹਦੇ ਕਲਰ ਦਿਖਾਇਓ ਵੀਰੇ। ਸੋ ਲੇਟੈਸਟ ਡਿਜ਼ਾਈਨ ਆਏ ਨੇ, ਬਿਲਕੁਲ ਨਵੇਂ ਪਿਓਰ ਮੈਚਿੰਗ ਆਈਆਂ ਨੇ ਬਿਲਕੁਲ। ਤੁਸੀਂ ਸਮਰ 'ਚ ਵੀ ਵੇਅਰ ਕਰ ਸਕਦੇ ਹੋ, ਲਾਈਨਿੰਗ ਲੱਗਦੀ ਹੈ ਨੀਚੇ, ਲੈਸ ਵਗੈਰਾ ਲਾ ਕੇ ਤੁਸੀਂ ਡਿਜ਼ਾਈਨਿੰਗ ਕਰ ਲਓ, ਬੜੇ ਸੋਹਣੇ ਲੱਗਦੇ ਆ ਬਣ ਕੇ। ਇੱਕ ਤਾਂ ਕਰੀਮ ਕਲਰ 'ਚ ਆਏਗਾ ਪ੍ਰਿੰਟ, ਬੜਾ ਸੋਹਣਾ ਮਲਟੀ ਪ੍ਰਿੰਟਿੰਗ ਹੈ। ਇੱਕ ਆਏਗਾ ਮਹਿਰੂਨ ਰਸਟ ਜਿਹਾ ਕਲਰ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਪਲੇਨ ਬਾਟਮ ਆਊਗੀ। ਇੱਕ ਆਏਗਾ ਡਾਰਕ ਪਰਪਲ ਸ਼ੇਡ, ਆਹ ਵੀ ਪ੍ਰਿੰਟ ਬੜਾ ਪਿਆਰਾ ਹੈ। ਇੱਕ ਆਏਗਾ ਮਿਲਟਰੀ ਗ੍ਰੀਨ ਕਲਰ, ਇਹਦੀ ਪ੍ਰਿੰਟਿੰਗ ਬੜੀ ਪਿਆਰੀ ਹੈ, ਪਲੇਨ ਬਾਟਮ ਹੈ ਇਹਦੇ ਨਾਲ ਵੀ। ਇੱਕ ਆਏਗਾ ਇਹ ਕੋਪਰ ਦਾ ਸ਼ੇਡ ਹੈ ਜੀ, ਬੜਾ ਪਿਆਰਾ ਕਲਰ ਹੈ ਵੀ। ਇੱਕ ਆਏਗਾ ਸੀਮਿੰਟ ਗ੍ਰੇ ਕਲਰ, ਮੈਚਿੰਗ ਬਹੁਤ ਪਿਆਰੀ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਇੱਕ ਆਏਗਾ ਪਿਓਰ ਬਲੈਕ, ਬਲੈਕ ਵੀ ਬੜਾ ਸੋਹਣਾ ਪ੍ਰਿੰਟ ਹੈ ਜੀ। ਇੱਕ ਆਏਗਾ ਕਰੀਮ ਕਲਰ, ਆਹ ਵੀ ਕਲਰ ਬੜਾ ਪਿਆਰਾ ਹੈ। ਸੋ ਵੱਡੇ ਫਲਾਵਰਾਂ 'ਚ ਪ੍ਰਿੰਟ ਬੜਾ ਸੋਹਣਾ ਡਿਜੀਟਲ ਪ੍ਰਿੰਟ ਹੈ। ਇੱਕ ਆਏਗਾ ਬਲੈਕ, ਇੱਕ ਆਏਗੀ ਆਹ ਵਾਲੀ ਮੈਚਿੰਗ ਜਫੀਰਾ ਸਿਲਕ ਦੀ। ਇਹ ਅਲਵੀਰਾ ਸਿਲਕ ਸੀ, ਬਿਲਕੁਲ ਨਵਾਂ ਫੈਬਰਿਕ ਸੀਗਾ ਖਾਦੀ ਦੇ ਉੱਪਰ, ਸਤਾਰਾਂ ਸੌ ਪੰਜਾਹ ਰੁਪਏ ਪ੍ਰਾਈਸ ਹੈ ਜੀ। ਇੱਕ ਆਏਗਾ ਜਫੀਰਾ ਸਿਲਕ ਦੇ ਉੱਪਰ ਜੀ ਮੈਚਿੰਗ, ਬੜੀ ਸੋਹਣੀ ਮੈਚਿੰਗ ਹੈ, ਪਿਓਰ ਕਰੇਪ ਦੀ ਬਾਟਮ ਰਹੂਗੀ ਇਹਦੇ ਨਾਲ। ਇਹ 'ਚ ਕਲਰ ਡਿਜ਼ਾਈਨ ਚੈੱਕ ਕਰ ਲਓ। ਇੱਕ ਡਿਜ਼ਾਈਨ ਆ ਆਏਗਾ, ਇਹ ਆਏਗਾ ਗਾਜਰੀ ਦਾ ਸ਼ੇਡ ਹੈ ਜੀ, ਡਾਰਕ ਗਾਜਰੀ। ਇੱਕ ਇਹ ਰਸਟ ਕਲਰ ਸੀਗਾ, ਔਰੇਂਜ ਰਸਟ ਕਲਰ। ਇੱਕ ਆਏਗਾ ਸਕਾਈ ਬਲੂ, ਫਰੋਜੀ ਸਕਾਈ ਬਲੂ ਜਿਹਾ ਕਲਰ ਹੈ। ਇੱਕ ਮੈਚਿੰਗ ਆ ਆਏਗੀ ਜਫੀਰਾ ਸਿਲਕ ਦੀ, ਇਹਦੇ 'ਚ ਕਲਰ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਇੱਕ ਕਲਰ ਆਏਗਾ ਲਵੈਂਡਰ ਸ਼ੇਡ, ਬੜਾ ਸੋਹਣਾ, ਬੜਾ ਪਿਆਰਾ ਕਲਰ ਹੈ ਜੀ, ਮੈਚਿੰਗ ਬਹੁਤ ਸੋਹਣੀ ਹੈ। ਇੱਕ ਆਏਗਾ ਗ੍ਰੇ ਸ਼ੇਡ, ਇਹ ਡਿਜ਼ਾਈਨ ਥੋੜ੍ਹਾ ਅਲੱਗ ਹੈ, ਇਹ ਤੁਸੀਂ ਮਦਰ ਵਾਸਤੇ ਲੈਣਾ, ਮਦਰ ਵਾਸਤੇ ਲੈ ਸਕਦੇ ਹੋ। ਇੱਕ ਆਏਗਾ ਗ੍ਰੀਨ, ਬਾਟਲ ਗ੍ਰੀਨ ਕਲਰ ਜੀ, ਮੈਚਿੰਗ ਪਲੇਨ ਬਾਟਮ ਆਊਗੀ ਗ੍ਰੀਨ ਕਲਰ ਦੀ। ਇੱਕ ਆਏਗਾ ਗਾਜਰੀ ਦਾ ਸ਼ੇਡ ਹੈ ਜੀ, ਓਨੀਅਨ ਗਾਜਰੀ ਦਾ ਸ਼ੇਡ ਹੈ, ਆਹ ਵੀ ਮੈਚਿੰਗ ਬਹੁਤ ਸੋਹਣੀ ਹੈ। ਸੋ ਸਤਾਰਾਂ ਸੌ ਪੰਜਾਹ ਰੁਪਏ ਪ੍ਰਾਈਸ ਦਾ, ਸਕਰੀਨਸ਼ਾਟ ਲੈ ਲਿਓ ਜਿਹੜਾ ਵੀ ਪਸੰਦ ਹੈ। ਡਿਸਕ੍ਰਿਪਸ਼ਨ 'ਚ ਦੋ ਨੰਬਰ ਮੈਂਸ਼ਨ ਨੇ, ਸਕਰੀਨ 'ਤੇ ਦੋ ਨੰਬਰ ਮੈਂਸ਼ਨ ਨੇ, WhatsApp ਕਰ ਦਿਓ। ਇਹ ਵੀ ਪਲੇਨ ਬਾਟਮ ਨਾਲ ਖੀਨ ਖਾਬ ਦੀ ਬਾਟ ਹਾਂ ਸ਼ਰਟ ਆਏਗੀ। ਇੱਕ ਕਲਰ ਆਏਗਾ ਪਿੰਕ ਕਲਰ, ਇੱਕ ਆ ਗਿਆ ਆਈਸ ਬਲੂ ਕਲਰ, ਇੱਕ ਆਏਗਾ ਸੀ ਗ੍ਰੀਨ ਕਲਰ ਜੀ, ਇੱਕ ਆਏਗਾ ਗਾਜਰੀ ਕਲਰ। ਚਾਰੋਂ ਕਲਰ ਬੜੇ ਸੋਹਣੇ ਨੇ ਜੀ, ਸਕਰੀਨਸ਼ਾਟ ਲੈ ਲਿਓ। ਸਤਾਰਾਂ ਸੌ ਪੰਜਾਹ ਰੁਪਏ ਪ੍ਰਾਈਸ। ਇੱਕ ਪ੍ਰਿੰਟ ਆਏਗਾ ਆਹ ਵਾਲਾ, ਪ੍ਰਿੰਟ ਦੀ ਡਿਜ਼ਾਈਨਿੰਗ ਚੈੱਕ ਕਰੋ ਤੁਸੀਂ, ਜਿਵੇਂ ਸੱਪ ਦੀ ਕੁੰਜ ਨਹੀਂ ਹੁੰਦੀ ਜੀ, ਐਦਾਂ ਡਿਜ਼ਾਈਨ ਬਣਾਇਆ, ਬੜਾ ਸੋਹਣਾ ਡਿਜੀਟਲ ਪ੍ਰਿੰਟ ਹੈ, ਪਲੇਨ ਬਾਟਮ ਆਊਗੀ ਕਰੇਪ ਦੀ ਜੀ, ਸਤਾਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੂਗਾ। ਇੱਕ ਮੈਚਿੰਗ ਆ ਆਏਗੀ ਜਫੀਰਾ ਸਿਲਕ ਦੀ, ਇੱਕ ਮਹਿੰਦੀ ਕਲਰ ਚ ਆਏਗਾ ਡਿਜ਼ਾਈਨ, ਆ ਵੀ ਮੈਚਿੰਗ ਬਹੁਤ ਸੋਹਣੀ ਹੈ। ਇੱਕ ਆਏਗਾ ਲਵੈਂਡਰ ਸ਼ੇਡ, ਇੱਕ ਆਏਗਾ ਮਹਿਰੂਨ ਕਲਰ, ਇੱਕ ਆਏਗੀ ਆਹ ਵਾਲੀ ਡਿਜ਼ਾਈਨਿੰਗ। ਸੋ ਸਤਾਰਾਂ ਸੌ ਪੰਜਾਹ ਰੁਪਏ ਪ੍ਰਾਈਸ ਦਾ, ਸਕਰੀਨਸ਼ਾਟ ਲੈ ਲਿਓ, ਦੋ ਨੰਬਰ ਡਿਸਕ੍ਰਿਪਸ਼ਨ 'ਚ ਮੈਂਸ਼ਨ ਨੇ ਜੀ, WhatsApp ਕਰ ਦਿਓ। ਧੰਨਵਾਦ।